ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। Batth dairy farm 'ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਫੇਰ ਤਿੰਨ ਚਾਰ ਮਈਆਂ ਸੇਲ ਆ ਜੀ ਤੇ ਇੱਕ ਗਾਈ ਸੇਲ ਆ। ਇੱਕ ਅੱਜ ਤੋਕੜ ਗੱਭਣ ਵੀ ਆ ਤੇ ਗਾਈ ਬਹੁਤ ਚੰਗੀ ਆ।
ਵਾਹ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ, ਸਤਿ ਸ਼੍ਰੀ ਅਕਾਲ ਬਾਠ ਸਾਹਿਬ।
ਕਿੱਦਾਂ ਜੀ?
ਕਿਰਪਾ ਹਰ ਵਾਰੀ ਆਖੀਦਾ ਵੀ ਮਹਾਰਾਜ ਦੀ ਕਿਰਪਾ ਦਾਤੇ ਦੀ।
ਹਾਂਜੀ ਹਾਂਜੀ।
ਹਰ ਇੱਕ ਦਾ ਚਲੋ ਵਪਾਰੀ ਭਰਾ ਦਾ ਕੰਮ ਗੱਲ ਦਾ ਚੱਲੇ, ਚੱਲੂਗਾ ਤੇ ਫੇਰ ਲਿਆ ਲਿਆ ਵੇਚੂਗਾ, ਬੜੀ ਮਾਲਕ ਦੀ ਕਿਰਪਾ।
ਹਾਂਜੀ ਹਾਂਜੀ, ਚਲੋ। ਹਾਂਜੀ
ਕੋਈ ਮਾਲਕ ਗੱਲ ਦਾ ਵਾ ਵੀ ਵਿਕਦਾ ਵੀ ਜਾਂਦਾ, ਤੁਰਿਆ ਆਉਂਦਾ ਵਾ, ਵਿਕਦਾ ਜਾਂਦਾ ਵਾ, ਕਿਰਪਾ ਮਾਲਕ ਦੀ, ਵਧੀਆ ਚੱਲੀ ਜਾਂਦਾ ਵਾ।
ਹਾਂਜੀ। ਹਾਂਜੀ
ਮਤਲਬ ਕਿ ਗੱਲ ਇਹਦਾ ਇੱਕ ਮੈਂ ਦੱਸਾਂ, ਪਰਸੋਂ ਇਹ ਬੱਚਾ ਚੰਗੀ ਭਲੀ ਦਾ ਮਰ ਗਿਆ। ਗੱਲ ਇੱਦਾਂ ਵਾ ਵੀ ਬੱਚਾ ਚੋ ਕੇ ਮਤਲਬ ਕਿ ਸ਼ਾਮੀ ਮੈਂ ਗੱਲ ਇੱਦਾਂ ਵਾ ਵੀ ਬੱਚਾ ਬੱਧਾ ਤੇ ਮੈਂ ਤਾਂ ਬੱਚਾ ਮਰ ਗਿਆ। ਤੇ ਇਦਾਂ ਚੱਲਦੇ ਚੁੱਲਦੇ ਜਾਂਦੇ ਦੋ ਘੱਟ ਕੋ ਵੱਧ ਗੱਲ ਇੱਦਾਂ ਵਾ।
ਹਾਂਜੀ ਹਾਂਜੀ।
ਇਹ ਮੈਂ ਪਰਸੋਂ ਦੀ ਸੂਈ ਆ।
ਅੱਛਾ ਜੀ।
ਆ ਬੱਚਾ ਗਾੜੀ ਬੰਨਣਾ ਥੋੜੇ ਜਿਹਾ ਨਾ, ਕੱਟੀ ਆ ਮਗਰ ਬੱਚਾ ਬੰਨਣਾ ਮਾੜਾ ਜਿਹਾ ਥਣਾ ਜਿਹਾ ਆ ਗਈ ਆ, ਬੱਚਾ ਫੜ ਕੇ ਗਾੜੀ ਬੰਨਤਾ ਸੀ ਆ ਵੀਡੀਓ ਕਾਲ ਤੇ।
ਅੱਛਾ, ਕੱਟੀ ਮਗਰ। ਹਾਂਜੀ ਹਾਂਜੀ।
ਮੈਂ ਕੋਈ ਇਸ ਵੇਲੇ 11 ਤੋਂ 12 ਕਿਲੋ ਬੋਲਾ।
ਬੋਲਾ ਆ।
ਹਾਂ, ਸ਼ਾਇਦ ਜਿਹੜੇ ਹਿਸਾਬ ਦੇ ਨਾਲ ਮੈਂ ਬੋਲ ਸਾਫ ਹੁੰਦਾ ਸਾਰੀ, ਮਤਲਬ ਕਿ ਦੁੱਧ ਤੇ ਇੰਨੇ ਤੇ 11 12 ਕਿਲੋ ਤੇ ਆ ਗਈ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਮੇਰੇ ਆਈਡੀਆ ਨਾਲ ਦੁੱਧ 15 ਕਿਲੋ ਭਾਵੇਂ ਮੈਂ ਕਰ ਦੇ।
ਠੀਕ ਠੀਕ।
ਬਹੁਤ ਚੰਗੀ ਮੈਂ ਵਾਂ ਇਹ, ਬਹੁਤ ਜ਼ਿਆਦਾ ਚੰਗੀ,
ਚੰਗੀ ਆ ਮੈਂ ਚੰਗੀ, ਥਣ ਥੁਣ ਬਹੁਤ ਚੰਗਾ। ਆਹ ਵੇਖੋ,
ਬਹੁਤ ਸਾਫ ਸੁਥਰਾ,
ਸਾਫ ਹੈ ਚੱਡੀ। ਆਹ ਵੇਖੋ, ਸੋਹਣਾ ਜੀ, ਚਿਹਰਾ ਬਹੁਤ ਸੋਹਣਾ।
ਬਹੁਤ ਕੱਦ ਕੁੱਦ ਵੀ ਤਕੜਾ, ਵੱਡਾ, ਫੁੱਲ ਸਾਈਜ਼ ਆ,
ਆਹ ਵੇਖੋ, ਪਿੱਛਿਆਂ ਵੀ ਬਹੁਤ ਸੋਹਣੀ ਆ, ਵੱਡੀ ਆ ਜੀ।
ਵੱਡੀ ਆ।
ਹਾਂਜੀ।
ਇੱਕ ਸਾਰੇ ਪਾਸਿਓਂ ਥਣ ਚੱਡਾ ਵਿਖਾ ਦੋ ਦਾ ਐ, ਮਤਲਬ ਕਿ ਮਾੜੇ ਪੂਛ ਚ ਵਾਲ ਚਿੱਟੇ ਆ, ਮਗਰ ਕੱਟੀ ਬਹੁਤ ਟੌਪ ਦੀ ਆ।
ਹਾਂ ਹਾਂ ਹਾਂ। ਆਹ ਵੇਖੋ, ਸਾਰੇ ਬੰਨੇ
ਦੋਵੇਂ ਪਾਸਿਓਂ ਸਰੀਰ ਸਰਾਰ ਐ, ਮੈਂ ਦਾ ਸਿੰਗਲ ਹੱਡੀ, ਇਹ ਸਿੰਗਲ ਹੱਡੀ, ਪਲ ਜੋੜ ਮੈਂ ਦਾ ਚੰਗਾ, ਇਹ ਪਲ ਜੋੜ ਮੈਂ ਦਾ ਚੰਗਾ ਵਾ।
ਸਿੰਗਲ ਹੱਡੀ ਵਾਲਾ ਪਲ ਜੋੜ ਖੋਲਿਆ।
ਥਣ ਚੱਡੇ ਦੀ ਸਾਫ, ਚੋਣ ਬੜੀ ਚੰਗੀ ਆ, ਇਹ ਚੋਣ ਬੜੀ ਚੰਗੀ ਆ।
ਹਾਂਜੀ ਹਾਂਜੀ। ਬਹੁਤ ਚੰਗੀ, ਬਹੁਤ ਵੱਡੀ ਆ।
ਮਗਰ ਵੀ ਕੱਟੀ ਆ, ਕੱਟੀ ਦੇ ਭਾਵੇਂ ਕਿਤੇ ਦੋ ਵਾਰ ਮਈਆਂ ਨੂੰ ਉਨੇ ਚਿੱਟੇ ਜਿੰਨੇ ਕ ਮੈਂ ਦੇ ਆ।
ਹਾਂ ਹਾਂ ਹਾਂ, ਜਿੱਦਾਂ ਮਹੀਂ ਦੇ ਆ ਵੇਖੋ।
ਮੈਂ ਤੇ ਜਾਇਜ਼ ਹੀ ਮੁੱਲ ਕਰਨਾ, ਮੈਂ ਤਾਂ ਭਾਵੇਂ ਇੱਕ ਵੀਹ, ਇੱਕ 25, ਜਿੰਨਾ ਮਰਜ਼ੀ ਮੁੱਲ ਕਰੀ ਜਾਈਏ, ਇੱਕ 10 ਦੀ ਦੇਣੀ ਆ।
ਇੱਕ ਦਸ ਦੀ।
ਹਾਂ, ਬਰਾਬਰ ਜਿਹਾ ਕਰਕੇ ਨਾ ਵੀ ਜਿਹੜੀ ਵਿਕ ਜੇ ਤੇ ਫੇਰ ਆ ਜੇ।
ਠੀਕ ਹੈ ਜੀ, ਬਰਾਬਰ ਜਿਹਾ ਹੀ। ਠੀਕ ਠੀਕ। ਹਾਂਜੀ ਹਾਂਜੀ। ਠੀਕ ਆ ਵੀ। ਆ ਵੇਖੋ, ਬਹੁਤ ਚੰਗੀ ਸਾਫ ਸੂਫ ਹੈ ਚੱਡੇ।
ਹਾਂ, ਆ ਨਾ ਮੈਂ ਉਦਣ ਬੋਰੀ ਪਾਈ ਸੀ, ਬੋਰੀ ਮੈਂ ਤੁਹਾਨੂੰ ਦੱਸਿਆ ਵੀ ਬਣਦੀ ਬੜੀ ਆ।
ਹਾਂਜੀ ਹਾਂਜੀ।
ਆਹ ਵੇਖੋ ਕੀ ਜੁਗਾੜਮੈਂਟ ਮੈਂ ਨੇ ਲਾਤਾ।
ਹਾਂ ਹਾਂ। ਆ ਵੇ ਦਿੰਦੀ ਵਾਲਾ ਆ,
ਹੁਣ ਮੈਂ ਭਾਵੇਂ ਇੱਕ ਦੋ ਦਿਨ ਖੜੇ, ਬਹੁਤ ਮੈਂ ਤਪਾਈ ਤਪੂਈ ਦੀ ਚੰਗੀ ਆ।
ਸਾਫ ਹੈ। ਹਾਂਜੀ।
ਤੇ ਚੱਡਾ ਵੀ ਮੈਂ ਨੇ ਥੋੜਾ ਚੰਗੀ, ਚੱਡਾ ਵੀ ਮੈਂ ਨੇ ਨਾ ਹਾਲੇ ਹੋਰ ਇੱਕ ਦੋ ਦਿਨਾਂ ਤੱਕ ਪਛਾਣ ਨੂੰ ਨਿਕਲੂਗੀ ਝੋਟੀ, ਪਛਾਣ ਨੂੰ ਨਿਕਲੂਗੀ, ਬਹੁਤ ਜ਼ਿਆਦਾ ਬਣਦੀ ਬੁਣਦੀ ਆ।
ਆ ਵੇ। ਠੀਕ ਠੀਕ।
ਵੇਖੀ ਡਿੱਠੀ ਆ ਮੈਂ ਅੱਗੇ, ਤਿਲਾਂ ਵਾਲੀ ਆ ਪੂਰੀ, ਇਹ ਤਿਲਾਂ ਵਾਲੀ ਪੂਰੀ ਆ।
ਤੇ ਲਾ ਗਈ। ਹਾਂਜੀ ਹਾਂਜੀ। ਲੈ ਆਓ ਜੀ। ਆ ਵੇ, ਚੰਗੀ ਹਾਈਟ ਹੋਈਟ ਬਹੁਤ ਚੰਗੀ। ਆ ਵੇਖੋ ਥਣ, ਥਣ ਵੇਖੋ ਕਿੰਨਾ ਐ ਗਾੜੀ ਪਿਛਾੜੀ ਬਣੀ ਆ।
ਬੜੀ ਮੈਂ ਚੰਗੀ, ਖਾਣ ਖੂਨ ਕੁਆਲਿਟੀ ਬਹੁਤ ਚੰਗੀ। ਐ ਮੁੱਠੀ ਵਾਲਾ ਥਣ ਤੇ ਉਂਗਲ ਉਂਗਲ ਜਿੱਡੀ ਮੋਟੀ ਟਿੱਪਣ ਵਾ ਮੈਂ ਦੀ।
ਹਾਂਜੀ ਹਾਂਜੀ।
ਗੱਲ ਇਦਾਂ ਵਾ ਵੀ ਇੱਕ ਗੱਲ ਵੇਖੋ ਵੀ ਆ ਕਰਮ ਵਾਲੀ ਦਾ ਤੇ ਹੁਣ ਤੇ ਐਂ ਜੀ ਕਰਦਾ ਵਾ ਵੀ ਮੁੱਲ ਇਹਦਾ 1.15 ਕਰੀਏ, ਪਰ ਨਹੀਂ, ਗੱਲ ਇਦਾਂ ਵਾ ਵੀ ਜੋ ਕੀਤਾ ਉਹੋ ਹੀ ਲੈਣਾ ਵਾ।
ਹਾਂਜੀ ਹਾਂਜੀ, ਆ ਵੇਖੋ ਬਹੁਤ ਚੰਗੀ ਆ ਟਾਪੀ।
ਆਹ ਵੇਖੋ ਟੱਪ ਲੇਵੇ ਦਾ, ਗਾਂਹ ਪਛਾਂ ਮੈਂ ਲੱਗ ਜੂਗੀ, ਇਹ ਗਾਂਹ ਪਛਾਂ ਹੀ ਲੱਗ ਜੂਗੀ।
ਹਾਂ,
95 ਦੀ ਦੇਣੀ ਆ।
95 ਦੀ।
ਹਾਂ, ਮੈਂ ਤੇ ਹੁਣ ਜ਼ਿਆਦਾ ਰੁਪਈਆਂ ਦੀ ਅੱਜ, ਪਰ ਨਹੀਂ, 95 ਦੀ ਦੇਣੀ ਆ।
ਹਾਂ, ਆ ਵੇਖੋ ਕਿੱਦਾਂ ਤਿਲ ਵੇਖੋ ਕਿੱਦਾਂ ਦੀ ਦੇ ਦੂਰੋਂ ਹੀ।
ਹਾਂ, ਇਹ ਨਾ ਮੈਂ ਜੇ ਨੀਲੀ ਰਾਵੀ, ਨੀਲੀ ਰਾਵੀ ਇਹ ਮੈਨੂੰ ਅੱਜ 20 ਤਰੀਕ ਹੋ ਗਈ ਆ, ਅੱਜ ਇਹਨੂੰ 6 ਮਹੀਨੇ ਹੋ ਗਏ ਤੇ ਸੱਤਵਾਂ ਲੱਗ ਗਿਆ।
ਨੀਲੀ ਕਾ ਵੀ। ਹਾਂ, ਅੱਛਾ ਜੀ,
ਤੇ ਦੁੱਧ 4 ਲੀਟਰ ਅੱਠੀ ਪੈਰੀ, ਥੋੜਾ ਜਿਹਾ ਮੈਂ ਨੇ ਸਾਡੇ ਕੋਲ ਆ ਕੇ ਪੱਠਾ ਨਹੀਂ ਖਾਦਾ ਤੇ ਮਿਲਦੀ ਅੱਠੀ ਪੈਰੀ 4 ਕਿਲੋ ਦੁੱਧ ਜੀ, ਵੀ ਅੱਠੀ ਪੈਰੀ 4 ਕਿਲੋ ਦੁੱਧ ਜੀ।
ਠੀਕ ਠੀਕ। ਹਾਂ ਹਾਂ,
ਬਹੁਤ ਚੋਣ ਚਾਣ ਬੜੀ ਚੰਗੀ, ਸਿੱਧੀ ਲੈ ਜਾਏਗੀ ਮੁੜ ਕੇ ਆਲੇ ਜਾਈ, ਚੋਣ ਚਵਾਲੀ ਬਹੁਤ ਚੰਗੀ ਜੀ।
ਆ ਵੇਖੋ ਤੋਕੜ ਗੱਬਣ ਜੀ, ਪਲ ਪੁਲ ਵੀ ਬਹੁਤ ਚੰਗਾ ਇਹਦਾ।
ਐ ਲਿਆ
ਆ ਵੇਖੋ ਚੰਗੀ, ਹਾਈਟ ਹੁਈਟ ਵੀ ਚੰਗੀ।
ਐ ਮੂੰਹ ਮਾਂ ਵੀ ਵਿਖਾ ਦੇ ਕਰੀ,
ਐ ਵਿਖਾ ਦੇ ਮੂੰਹ ਜੀ।
ਵਿਖਾ ਦੇ ਫੇਸ ਕੁਆਲਿਟੀ।
ਆ ਵੇਖੋ, ਹਾਂ ਨੀਲੀ ਹੈ ਨੀਲੀ।
ਆ ਨੀਲੀ, ਪਿਓਰ ਨੀਲੀ ਹੈ, ਇਹ ਪਿਓਰ ਨੀਲੀ,
ਹਾਂ, ਬਿੱਲੀਆਂ ਅੱਖਾਂ ਮਾੜੀ ਮਾੜੀਆਂ।
ਛੋਟੀਆਂ ਲੱਤਾਂ ਦੀ, ਵਜਨ ਮੈਂ ਦਾ ਫੁੱਲ ਵਾ, ਇਹ ਫੁੱਲ ਵਜਨ ਵਾ।
ਹਾਂ, ਫੁੱਲ ਵਜਨ।
ਤੇ ਸ਼ਾਮਾਂ ਦੇ ਟਾਈਮ ਮਿਲਦੀ ਆ, ਅਗਲੇ ਦੇ ਘਰ ਜਾ ਕੇ ਟੀਕਾ ਟਾਕਾ ਲਵਾ ਕੇ 3 ਕਿਲੋ 3.5 ਵੀ ਦੇ ਸਕਦੀ ਆ, ਕਿਉਂਕਿ ਮਹੀਨਾ ਡੇਢ ਮਹੀਨਾ ਦੁੱਧ ਦੇਊਗੀ।
ਹਾਂਜੀ ਹਾਂਜੀ,
ਚੋਣ ਦੀ ਤੇ ਪੋਲੀ ਉਂਗਲ ਉਂਗਲ ਜਿਹੜੀ ਐਡੀ ਮੈਂ ਦੀ ਕਿਸੇ ਦੀ ਚਵਾਈ ਨਾ ਹੋਊਗੀ, 1.25 ਲੱਖ ਵਾਲੀ ਤੇ 2 ਲੱਖ ਵਾਲੀ ਦੀ ਵੀ ਨਾ ਚਵਾਈ ਹੋਈ, ਇੰਨੀ ਚੰਗੀ ਚੋਣ ਆ। ਤੇ 6 ਮਹੀਨੇ ਅੱਜ ਹੋ ਗਏ, ਸੱਤਵਾਂ ਲੱਗ ਗਿਆ ਜੀ। ਇਹ ਮੁੱਲ ਤੇ ਭਾਵੇਂ 55 ਵੀ ਕਰ ਲਈਏ, 60 ਵੀ ਕਰਨਾ ਨੀਗਾ ਮੁੱਲ, ਭਾਅ ਨਾਲ ਹੀ ਭਾਅ ਨਾਲ ਦੇਣੀ ਆ 45,000 ਦੀ ਕੋਈ ਲੈ ਜੇ, ਇਹ 45 ਦੀ ਲੈ ਜੇ।
45,000 ਦੀ। ਲਓ ਜੀ, ਚੰਗੀ ਹੈ ਜੀ।
ਉਸ ਤਰ੍ਹਾਂ 2 ਨੰਬਰ 'ਚ ਭਾਵੇਂ ਆਖੇ 2 ਹੀ 45, ਪਰ ਉਸ ਕੰਮ 'ਚ ਨਾ ਆਪਾਂ ਕਦੀ ਡੰਗਰ ਦਿੱਤਾ ਤੇ ਨਾ ਲਿਆ।
ਹਾਂ ਨਹੀਂ,
ਇਹ ਜਰਸੀ ਵੈੜ ਜੇ ਫੇਰ ਫੁਰ ਕੇ ਜੱਗੀ ਹੱਥ ਉੱਥ ਬਗਾਲ ਪਤਾ ਆ ਵੇਖੋ, ਆ ਐ ਠੰਡੀ ਤੇਰੀ ਵੇਖੋ, ਥਣ ਕਿੱਦਾਂ ਕੁਆਲਿਟੀ ਦਾ, ਵੀ ਥਣ ਕਿੱਦਾਂ ਕੁਆਲਿਟੀ ਦਾ ਵਾ, ਪੂਰੀ ਫੁੱਲ ਬਣੀ ਆ, ਇਹ ਫੁੱਲ ਬਣੀ ਆ।
ਆ ਵੇਖੋ, ਹਾਂ ਠੰਡੀ ਠੰਡੀ। ਆ ਵੇਖੋ ਜਗਾੜ ਵੇਖੋ ਕਿੰਨਾ ਗਾੜੀ ਚੜੀ ਆ। ਹਾਂ, ਫੁੱਲ ਆ ਵੇਖੋ, ਥਾਣੇ ਵੀ ਬਹੁਤ ਪਿਆਰਾ।
ਜੱਗੀ ਐਨੂੰ ਕਰਕੇ ਤੇ ਐਨੂੰ ਪਤਲਾ ਹੀ ਠੰਡੀ ਧੀਰੀ ਹੁੰਦੀ, ਦੋ ਦੋ ਜਾਣੇ ਭਾਵੇਂ ਇੱਕ ਤਾਂ ਬਹਿ ਬੂ ਕੇ ਤੁਰੇ ਫਿਰ ਹੱਥ 'ਚ ਫੇਰੀ ਜਾਈਏ, ਥਣ ਬਹੁਤ ਚੰਗਾ,
ਹਾਂ, ਥੱਲੇ ਬਹੁਤ ਸਫਾਈ ਬਣੀ ਹੈ।
ਬਹੁਤ ਟੱਪ ਲੇਵੇ ਦਾ ਲਾਇਆ।
ਹਾਂ,
ਹੁਣ ਫੁੱਲ ਬਣੀ ਫੁੱਲ।
ਫੁੱਲ ਬਣ ਗਈ। ਹਾਂਜੀ ਹਾਂ, ਆ ਵੇਖੋ ਮੂੰਹ ਵੀ ਫੇਸ ਵੇਖੋ।
ਇੱਥੇ ਜੱਗੀ ਵਿਖਾ ਲਓ, ਕਾਲੇ ਪਾਸੇ ਥਣ ਵਿਖਾਣਾ ਠੀਕ ਆ, ਹੱਥ ਫੜ ਕੇ
ਇਹ ਆ ਵੇਖੋ, ਆ
ਪਰਲੇ ਪਾਸੇ ਹੋ ਕੇ ਠੰਡੀ ਧੀਰੀ, ਇਹ ਠੰਡੀ ਧੀਰੀ ਵਸ਼ੀ ਆ।
ਜਾਨ ਜਾਨ ਜਾਨ। ਹਾਂ
ਥੋੜਾ ਜਿਹਾ ਪਾਏ ਪਏ ਨਾ ਗਾਨੀਆਂ ਗੁਨੀਆਂ ਜਿਹੀਆਂ ਰੱਬ ਆਇਆ ਤੇ ਘਾਬਰੀ ਜਾਂਦੀ ਆ, ਵੀ ਘਾਬਰੀ ਜਾਂਦੀ ਆ।
ਹਾਂਜੀ ਹਾਂਜੀ, ਮੱਛੀ ਬਹੁਤ ਬਣੀ ਯਾਰ।
ਵੱਛੀ ਚੰਗੀ ਹੈ, ਬਹੁਤ ਚੰਗੀ, ਥੱਬਾ ਹੀ ਲੇਵੇ ਦਾ ਲਈ ਫਿਰਦੀ ਆ। ਵੇਖੋ, ਆ ਵੇਖੋ, ਆਹ ਠੰਡੀ ਧੀਰੀ, ਵੀ ਠੰਡੀ ਧੀਰੀ ਆ।
ਹਾਂ ਹਾਂ,
ਤੇ ਵੱਛੀ ਦਾ ਮੁੱਲ ਨਹੀਂ ਕੋਈ ਕਰਨਾ, ਦੇਣੀ ਆ 45,000 ਦੀ। ਹਾਂ, ਵੱਛੀ ਤੇ ਆ 55,000 ਦੀ, 50 ਦੀ ਵੀ, 45 ਦੀ ਦੇ ਦੇਣੀ ਆ।
45,000 ਦੀ। ਹਾਂਜੀ ਹਾਂਜੀ, 45,000 ਦੀ ਆ।
ਜਿਹੜਾ ਮਰਜ਼ੀ ਕੋਈ ਲੈ ਜੇ, ਨਜ਼ਾਰੇ ਨਾਲ ਜਾ ਕੇ ਦੁੱਧ ਪਾਣੀ ਪੀਵੇ, ਦੁੱਧ ਵੀ ਚੰਗਾ ਕੱਢੂਗੀ।
ਵੇਖੋ ਥਣ ਵੇਖੋ ਵੱਛੀ ਦਾ ਕਿੰਨਾ ਪਿਆਰਾ ਲੱਗਾ ਹੁਣ। ਹਾਂ, ਚੰਗਾ ਕੱਢੂਗੀ।
ਬਾਕੀ ਗੱਲ ਇਦਾਂ ਵਾ ਵੀ ਮੇਰਾ ਵੀਰ ਆਣ ਕੇ ਤਸੱਲੀ ਕਰੇ ਜਿਹਨੇ ਕਿਸੇ ਨੇ ਮਾਲ ਖੜਨਾ।
ਆਹ ਵੇਖੋ, ਹਾਂਜੀ ਹਾਂਜੀ, ਵੱਛੀ ਬਹੁਤ ਚੰਗੀ ਹੈ। ਤੇ ਦੱਸ ਦਿਓ ਜੀ ਆਪਾਂ।
ਇਹ ਮੈਂ ਥੋੜਾ ਉਧਰ ਕੇ ਸਾਡੇ ਕੋਲ ਪੱਠਾ ਘੱਟ ਖਾਦਾ, ਮੇਰਾ ਵੀਰ ਆਣ ਕੇ ਪੂਰੀ ਟਰਾਈ ਕਰਕੇ ਫੇਰ ਖੜੇ।
ਹਾਂਜੀ ਹਾਂਜੀ ਹਾਂਜੀ, ਠੀਕ ਠੀਕ।
ਤੇ ਪਿੰਡ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ, ਫੋਨ ਨੰਬਰ 8872962965।